ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਔਰਤ, ਅਮੀਰ ਔਰਤ ਡਾਕਟਰ ਕੋਲ ਜਾਂਦੀ ਹੈ, ਕਹਿੰਦੀ ਹੈ ਕਿ ਮੈਂ ਬਹੁਤ ਪਰੇਸ਼ਾਨ ਹਾਂ। ਉਸ ਅਮੀਰ ਔਰਤ ਕੋਲ ਬਹੁਤ ਪੈਸਾ, ਸੁੱਖ ਸਹੂਲਤ ਸਾਰਾ ਕੁਛ ਹੈ, ਪਰ ਉਹ ਫੇਰ ਵੀ ਪਰੇਸ਼ਾਨ ਰਹਿੰਦੀ ਹੈ, ਹਰ ਵੇਲੇ ਟੈਨਸ਼ਨ 'ਚ ਰਹਿੰਦੀ ਹੈ। ਉਹ ਕਿਤੇ ਇੱਦਾਂ ਹੋ ਜੇ, ਕਿਤੇ ਇੱਦਾਂ ਨਾ ਹੋ ਜੇ, ਕਿਤੇ ਇੱਦਾਂ ਨਾ ਹੋ ਜੇ, ਬਸ ਇੱਦਾਂ ਹੀ ਸੋਚਦੀ ਰਹਿੰਦੀ। ਉਹ ਡਾਕਟਰ ਕੋਲ ਜਾਂਦੀ ਹੈ ਕਿ ਮੈਨੂੰ ਕੋਈ ਪ੍ਰਸੰਨ ਖੁਸ਼ ਰਹਿਣ ਦੀ ਤਰੀਕਾ ਦੱਸੋ, ਕਲਾ ਦੱਸੋ। ਉਸ ਡਾਕਟਰ ਨੇ ਆਪਣੇ ਹੀ ਹੋਸਪਿਟਲ ਵਿੱਚੋਂ ਇੱਕ ਬੀਬੀ ਨੂੰ ਬੁਲਾਇਆ। ਉਹ ਬਜ਼ੁਰਗ ਬੀਬੀ ਉੱਥੇ ਕੰਮ ਕਰਦੀ ਸੀ। ਉਸ ਬੀਬੀ ਨੂੰ ਬੁਲਾ ਕੇ ਆਪਣੇ ਕੋਲ ਬਿਠਾ ਲਿਆ। ਕਹਿਣ ਲੱਗੀ, ਜਿਹੜੀ ਤੇਰੇ ਨਾਲ ਬੀਤੀ ਆ, ਤੂੰ ਇਹਨੂੰ ਦੱਸ। ਮੈਂ ਚਾਹੁੰਦੀ ਹਾਂ ਜਿਹੜੀ ਪ੍ਰਸੰਨ ਰਹਿਣ ਦੀ ਕਲਾ ਤੇਰੇ ਕੋਲ ਆ, ਤੂੰ ਇਹਨੂੰ ਦੱਸੇ। ਉਹ ਬਜ਼ੁਰਗ ਬੀਬੀ ਨੇ ਉਸ ਅਮੀਰ ਬੀਬੀ ਨੂੰ ਦੱਸਿਆ। ਕਹਿਣ ਲੱਗੀ, ਮੇਰਾ ਆਦਮੀ ਮਲੇਰੀਏ ਨਾਲ ਮਰ ਗਿਆ, ਮੌਤ ਲਿਖੀ ਸੀ, ਚਲਾ ਗਿਆ। ਤਿੰਨ ਮਹੀਨੇ ਹੋਏ ਨੇ। ਮੇਰਾ ਨੌਜਵਾਨ ਇਕਲੌਤਾ ਪੁੱਤਰ ਸੀ, ਉਹ ਵੀ ਐਕਸੀਡੈਂਟ ਵਿੱਚ ਮਾਰਿਆ ਗਿਆ। ਮੈਂ ਹੁਣ ਇਕੱਲੀ ਰਹਿ ਗਈ ਸੀ। ਕਹਿੰਦੀ, ਮੇਰੇ ਜੀਣ ਦਾ ਮਕਸਦ ਹੀ ਖਤਮ ਹੋ ਗਿਆ ਸੀ। ਹਰ ਵੇਲੇ ਮੈਂ ਸੋਚਾਂ ਵਿੱਚ ਰਹਿਣਾ, ਟੈਨਸ਼ਨ ਵਿੱਚ ਰਹਿਣਾ, ਖੁਸ਼ੀ ਮੈਥੋਂ ਬਹੁਤ ਦੂਰ ਉੱਡ ਗਈ ਸੀ, ਪ੍ਰਸੰਨਤਾ ਮੈਥੋਂ ਬਹੁਤ ਦੂਰ ਚਲੀ ਗਈ ਸੀ। ਆਦਮੀ ਚਲਾ ਗਿਆ, ਮੇਰਾ ਪੁੱਤਰ ਚਲਾ ਗਿਆ, ਇੱਕੋ ਇੱਕ ਸਹਾਰਾ ਬਣੇਗਾ, ਚੜ੍ਹਦੀ ਜਵਾਨੀ 'ਚ ਉਹ ਵੀ ਚਲਾ ਗਿਆ। ਹੁਣ ਮੇਰੀ ਖੁਸ਼ੀ ਦਾ ਕੋਈ ਕਾਰਨ ਹੀ ਨਹੀਂ ਬਚਿਆ। ਹੁਣ ਮੈਂ ਖੁਸ਼ ਰਹਾਂ ਤਾਂ ਰਹਾਂ ਵੀ ਕਿੱਦਾਂ? ਬਜ਼ੁਰਗ ਬੀਬੀ ਦੱਸਦੀ ਹੈ ਕਿ ਇੱਕ ਦਿਨ ਮੈਂ ਆਪਣੇ ਘਰ ਆ ਰਹੀ ਸੀ, ਠੰਡ ਬਹੁਤ ਜ਼ਿਆਦਾ ਸੀ। ਕਹਿੰਦੀ, ਮੇਰੇ ਪਿੱਛੇ ਪਿੱਛੇ ਇੱਕ ਬਲੂੰਗੜਾ ਛੋਟਾ ਜਿਹਾ ਪਿੱਛੇ ਪਿੱਛੇ ਤੁਰਿਆ ਆਵੇ। ਜਦੋਂ ਮੈਂ ਅੰਦਰ ਵੜੀ ਤਾਂ ਉਹ ਮੇਰੇ ਬੂਹੇ 'ਤੇ ਖੜ੍ਹਾ ਹੋ ਗਿਆ। ਮੈਨੂੰ ਤਰਸ ਆ ਗਿਆ, ਮੈਂ ਉਹਨੂੰ ਅੰਦਰ ਕਰ ਲਿਆ। ਠੰਡ ਬਹੁਤ ਜ਼ਿਆਦਾ ਸੀ। ਮੈਂ ਵਾ ਦੁੱਧ ਗਰਮ ਕੀਤਾ, ਕੋਸਾ ਕਰਕੇ ਮੈਂ ਦੁੱਧ ਬਲੂੰਗੜੇ ਨੂੰ ਅੱਗੇ ਰੱਖਿਆ ਅਤੇ ਉਹਨੇ ਦੁੱਧ ਪੀਤਾ। ਦੁੱਧ ਪੀ ਕੇ ਮੇਰੇ ਆਲੇ ਦੁਆਲੇ ਘੁੰਮਣ ਲੱਗਾ ਅਤੇ ਨੱਚਣ ਲੱਗਾ। ਫਿਰ ਮੇਰੇ ਕੋਲ ਆ ਕੇ ਮੇਰੇ ਪੈਰ ਚੱਟਣ ਲੱਗਾ। ਜਦੋਂ ਉਹਨੇ ਮੇਰੇ ਪੈਰ ਚੱਟੇ ਤਾਂ ਤਿੰਨ ਮਹੀਨੇ ਬਾਅਦ ਮੇਰੇ ਚਿਹਰੇ 'ਤੇ ਹਾਸਾ ਆਇਆ, ਮੇਰਾ ਚਿਹਰਾ ਖਿੜਿਆ। ਕਹਿੰਦੀ, ਮੈਂ ਅਨੁਭਵ ਕੀਤਾ ਕਿ ਇੱਕ ਬਿੱਲੀ ਦੇ ਬੱਚੇ ਉੱਪਰ ਮੈਂ ਦਇਆ ਵਾਲਾ ਸੁਭਾਅ ਰੱਖਿਆ ਅਤੇ ਇਸ ਦੀ ਮਦਦ ਕੀਤੀ, ਮੇਰਾ ਮਨ ਕਿੰਨਾ ਖਿੜ ਗਿਆ। ਜਿਹੜਾ ਦਰਦ, ਜਿਹੜੀ ਤਕਲੀਫ ਮੇਰੇ ਹਿਰਦੇ 'ਚੋਂ ਜਾ ਨਹੀਂ ਰਹੀ ਸੀ, ਉਹ ਇਹਨੇ ਇੱਕ ਮਿੰਟ 'ਚ ਕਿਵੇਂ ਤੱਕ ਦੂਰ ਕਰਤੀ। ਬੀਬੀ ਕਹਿਣ ਲੱਗੀ, ਮੈਨੂੰ ਸਮਝ ਲੱਗ ਪਈ ਵੀ ਜੇ ਜੀਵਨ ਨਿਖਾਰਨਾ ਤਾਂ ਪ੍ਰਸੰਨ ਰਹਿਣਾ ਪਵੇਗਾ ਅਤੇ ਜੇ ਪ੍ਰਸੰਨ ਰਹਿਣਾ ਤਾਂ ਕਿਸੇ ਦੀ ਖੁਸ਼ੀ ਲੈਣੀ ਪਵੇਗੀ, ਕਿਸੇ ਦੀ ਖੁਸ਼ੀ 'ਚ ਖੁਸ਼ ਰਹਿਣਾ ਪਵੇਗਾ। ਕਹਿੰਦੀ, ਉਹ ਮੇਰੇ ਕੋਲ ਮਾਇਆ, ਹੁਣ ਮੇਰੇ ਕੋਲ ਮਾਇਆ ਵੀ ਹੈ, ਮੈਂ ਕਮਾ ਵੀ ਰਹੀ ਹਾਂ, ਪਰ ਕਿਹਦੇ ਲਈ ਕਮਾਵਾਂ? ਫਿਰ ਸੋਚਦੀ ਸੀ ਕਿਹਦੇ ਲਈ ਜੋੜਾਂ, ਕਿਹਦੇ ਲਈ ਕਮਾ ਰਹੀ ਹਾਂ, ਕਿਹਦੇ ਲਈ ਜੋੜ ਰਹੀ ਹਾਂ। ਫਿਰ ਮੈਂ ਇੱਕ ਦਿਨ ਜੁਗਤੀ ਅਪਣਾਈ ਕਿ ਜਿਹੜਾ ਮੈਂ ਕਮਾ ਰਹੀ ਹਾਂ, ਕਿਉਂ ਨਾ ਮੈਂ ਦੂਜਿਆਂ ਦੇ ਭਲੇ ਲਈ ਲਾਵਾਂ। ਕਹਿੰਦੀ, ਮੇਰੇ ਗੁਆਂਢ ਵਿੱਚ ਦੋ ਤਿੰਨ ਘਰ ਛੱਡ ਕੇ ਇੱਕ ਬਜ਼ੁਰਗ ਜੋੜਾ ਬਿਮਾਰ ਰਹਿੰਦਾ ਸੀ।
ਤੇ ਕਹਿੰਦੀ, ਮੈਂ ਹਰ ਰੋਜ਼ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਦੇ ਕੇ ਆਉਂਦੀ ਸੀ। ਜਦੋਂ ਵੀ ਮੈਂ ਉਹਨਾਂ ਨੂੰ ਪ੍ਰਸ਼ਾਦਾ ਦੇ ਕੇ ਆਉਂਦੀ, ਉਹਨਾਂ ਨੇ ਮੈਨੂੰ ਇੰਨੀਆਂ ਅਸੀਸਾਂ ਦੇਣੀਆਂ ਕਿ ਮੇਰਾ ਮਨ ਖਿੜ ਜਾਣਾ, ਮੈਨੂੰ ਇੰਨੀ ਖੁਸ਼ੀ ਹੋਣੀ ਮਿਲਣੀ, ਮੈਂ ਦੱਸ ਨਹੀਂ ਸਕਦੀ। ਬਸ ਮੈਂ ਇਹੀ ਜਦੋਂ ਮੈਨੂੰ ਅਸੀਸਾਂ ਦਿੰਦੇ, ਬਸ ਕਿਆ ਬਾਤ ਸੀ, ਮੇਰਾ ਅੰਦਰਲਾ ਖਿੜ ਜਾਂਦਾ ਸੀ। ਕਹਿੰਦੀ, ਹੁਣ ਮੇਰੇ ਘਰ ਤਾਂ ਕੋਈ ਵੀ ਨਹੀਂ ਆ, ਪਰ ਮੇਰੇ ਇਤਨੇ ਰਿਸ਼ਤੇਦਾਰ ਬਣ ਗਏ, ਇਤਨੇ ਮਿੱਤਰ ਬਣ ਗਏ, ਇੰਨੇ ਸ਼ੁਭ ਚਿੰਤਨ ਬਣ ਗਏ, ਕਹਿੰਦੇ ਕਿ ਕਿਉਂਕਿ ਮੈਂ ਖੁਸ਼ੀਆਂ ਵੰਡਦੀ ਰਹੀ। ਖੁਸ਼ੀਆਂ ਵੰਡਣ ਕਰਕੇ ਮੇਰਾ ਮਨ ਹਰ ਵੇਲੇ ਪ੍ਰਸੰਨ ਰਹਿੰਦਾ ਸੀ। ਅਮੀਰ ਬੀਬੀ ਸੋਚਣ ਲੱਗੀ ਕਿ ਮਾਇਆ ਨਾਲ ਬਹੁਤ ਕੁਝ ਤਾਂ ਖਰੀਦਿਆ ਜਾ ਸਕਦਾ, ਪਰ ਸਭ ਕੁਝ ਨਹੀਂ ਖਰੀਦਿਆ ਜਾ ਸਕਦਾ। ਇਹ ਪ੍ਰਸੰਨਤਾ, ਖੁਸ਼ੀ, ਖੇੜੇ, ਆਨੰਦ, ਇਹ ਸਭ ਪ੍ਰਸੰਨਤਾ ਵੰਡਣ ਨਾਲ ਹੀ ਮਿਲੇਗਾ। ਖੁਸ਼ੀ ਵੰਡੋ, ਰੋਣਾ ਨਾ ਵੰਡੋ, ਕਲਪਨਾ ਨਾ ਵੰਡੋ। ਘਰ 'ਚ ਚਾਰ ਜੀਅ ਹੁੰਦੇ ਨੇ, ਚਾਰਾਂ ਦੇ ਮੂੰਹ ਇੱਧਰ ਉੱਧਰ ਹੁੰਦੇ ਨੇ। ਚਾਰ ਜੀਓ ਹੱਸ ਖੇਡ ਕੇ ਵਕਤ ਲੰਘਾਓ। ਇਕੱਠੇ ਹੱਸਦੇ ਖੇਡਦਿਆਂ ਦੇ ਬਹੁਤਾ ਕਲਪਨਾ ਨਹੀਂ ਵੰਡਣੀ ਚਾਹੀਦੀ। ਖੁਸ਼ੀਆਂ ਖੇੜੇ ਵੰਡੋ, ਆਨੰਦ ਮਿਲੇਗਾ। ਹੁਣ ਉਹ ਅਮੀਰ ਬੀਬੀ ਨੂੰ ਸਮਝ ਲੱਗ ਗਈ ਕਿ ਮੈਨੂੰ ਟੈਨਸ਼ਨ ਛੱਡ ਕੇ ਖੁਸ਼ ਰਹਿਣਾ ਚਾਹੀਦਾ, ਗੁਰੂ ਨਾਨਕ ਦੀ ਬਖਸ਼ਿਸ਼ ਮਿਲੇਗੀ। ਪ੍ਰਸੰਨ ਰਹਿਣ ਵਾਲਾ ਸੁਭਾਅ ਹੋਣਾ ਬਹੁਤ ਜ਼ਰੂਰੀ ਹੈ। ਧੰਨਵਾਦ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।